ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਜਿਵੇਂ ਵੀਰੇ ਅੱਜ ਆਪਣੀ ਨਵੀਂ ਵੀਡੀਓ ਆਈ ਹੈ, ਜਿਵੇਂ ਆਪਾਂ ਪਹਿਲਾਂ ਵੀਡੀਓ 'ਚ ਦੱਸਿਆ ਹੀ ਸੀ ਪਿਛਲੀ 'ਚ ਵੀ ਨਵੀਂ ਵੀਡੀਓ ਲੈ ਕੇ ਆਵਾਂਗੇ ਕਿ ਇੱਕ ਨਵੀਂ ਕੁੱਤਿਆਂ ਵਾਸਤੇ ਫੀਡ ਆਈ ਹੈ, ਜੋ ਕਿ ਯੂ.ਐਸ.ਏ ਕੰਪਨੀ ਨੇ ਤਿਆਰ ਕੀਤੀ ਹੈ ਜੀ। ਤੁਹਾਨੂੰ ਉਹਦੇ ਫਾਇਦੇ ਵੀ ਦੱਸਾਂਗੇ ਵੀ ਇਹਦਾ ਫਾਇਦਾ ਕੀ ਆ, ਰੇਟ ਦੇ ਬਾਰੇ ਵੀ ਆਪਾਂ ਗੱਲ ਕਰਾਂਗੇ ਜੀ, ਉਸ ਨੂੰ ਪਾਉਣ ਦਾ ਤਰੀਕਾ ਵੀ ਦੱਸਾਂਗੇ ਤੇ ਰਿਜ਼ਲਟ ਵੀ ਵੀਰੇ ਅੱਗੇ ਵੀਡੀਓ 'ਚ ਦੱਸਾਂਗੇ ਵੀ ਇਹਦਾ ਕਦ ਆਏਗਾ। ਤੇ ਹਾਂਜੀ, ਆਪਾਂ ਇਸ ਨਾਲ ਕਰਦੇ ਹਾਂ ਵੀਡੀਓ ਸਟਾਰਟ। ਹਾਂਜੀ, ਜੇਕਰ ਤੁਸੀਂ ਵੀ ਆਪਣੇ ਪਿਆਰੇ ਪਿਆਰੇ ਡੌਗਾਂ ਨੂੰ ਰੱਖਣ ਦੇ ਸ਼ੌਕੀਨ ਆ ਤਾਂ ਅੱਜ ਤੁਹਾਡੇ ਲਈ ਇੱਕ ਨਵੀਂ ਫੀਡ ਲੈ ਕੇ ਆਏ ਹਾਂ ਜੀ। ਆਹ ਤੁਸੀਂ ਫੋਟੋ ਸਕਰੀਨ ਉੱਪਰ ਦੇਖ ਸਕਦੇ ਆ ਜੀ ਤੇ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਪੈਕਟ। ਆਹ ਪੈਕਟ ਆ ਜੀ। ਇਸ ਦਾ ਫਾਇਦਾ ਵੀਰੇ ਇੱਕ ਤਾਂ ਇਹ ਹੈ ਕਿ ਇਹ ਸਪੈਸ਼ਲ ਗਰਮੀਆਂ ਵਾਸਤੇ ਬਣੀ ਆ, ਕਿ ਜਾਨਵਰ ਨੂੰ ਗਰਮੀ ਘੱਟ ਲੱਗਦੀ ਹੈ, ਜਿਵੇਂ ਹੌਂਕਣੀ ਜੀ ਆਮ ਹੀ ਲੱਗ ਜਾਂਦੀ ਹੈ ਨਾ ਜਾਨਵਰਾਂ ਨੂੰ। ਤੁਸੀਂ ਦੇਖਿਆ ਹੋਊਗਾ ਕਿ ਗਰਮੀ ਇੱਕ ਪੈ ਵੀ ਵੱਧ ਰਹੀ ਆ ਥੋੜ੍ਹੀ ਹੈ ਨਾ, ਤੇ ਇਸ ਨਾਲ ਕੁੱਤਿਆਂ ਨੂੰ ਗਰਮੀ ਘੱਟ ਲੱਗਦੀ ਹੈ। ਸਪੈਸ਼ਲ ਤਿਆਰ ਹੀ ਉਸੇ ਤਰ੍ਹਾਂ ਕੀਤੀ ਗਈ ਹੈ। ਯੂ.ਐਸ.ਏ ਦੀ ਕੰਪਨੀ ਨੇ ਵੀਰੇ ਇਹ ਇਟਲੀ ਤੋਂ ਕੋਈ ਪ੍ਰੋਜੈਕਟ ਮੰਗਾ ਕੇ ਫਿਰ ਇਹ ਤਿਆਰ ਕੀਤੀ ਆ। ਤੇ ਰੇਟ ਵੀਰੇ ਇਸ ਦਾ ਹੈਗਾ ਵਾ ਤਕਰੀਬਨ ਇਹ ਪੈਂਦੀ ਆ 600 ਤੋਂ 800 ਦੇ ਵਿੱਚ ਇਹ ਪੈਂਦਾ ਵਾ ਪੈਕਟ ਆਪਾਂ ਨੂੰ। ਤੇ ਇਸ ਨੂੰ ਪਾਉਣ ਦਾ ਤਰੀਕਾ ਵੀਰੇ ਜਿਵੇਂ ਮੰਨ ਲਾ ਵੀ ਆਹ ਜਿਵੇਂ ਹੁਣ ਆਪਾਂ ਪਹਿਲਾਂ ਇਸ ਨੂੰ ਮੰਨ ਲਾ ਵੀ ਭਾਂਡੇ ਵਿੱਚ ਕੱਢ ਲਿਆ ਜਾਂ ਕੌਲੀ ਪਾਉਣੀ ਜਾਂ ਅੱਧੀ ਕੌਲੀ ਹੈ ਨਾ, ਉਹ ਤਾਂ ਜਾਨਵਰ ਦੇ ਹਿਸਾਬ ਨਾਲ ਆ। ਤੇ ਬਾਅਦ ਵਿੱਚ ਉਹਨੂੰ ਥੋੜ੍ਹਾ ਜਿਹਾ ਕੋਸੇ ਪਾਣੀ ਦੇ ਵਿੱਚ ਭਿਉਂ ਕੇ 10-15 ਮਿੰਟ ਰੱਖ ਲੈਣਾ ਵਾ ਤੇ ਉਹ ਥੋੜ੍ਹੀ ਨਰਮ ਹੋ ਜਾਏਗੀ। ਥੋੜ੍ਹੀ ਜਿਹੀ ਨਰਮ ਹੋ ਗਈ, ਉਸ ਤੋਂ ਬਾਅਦ ਤੁਸੀਂ ਆਪਣੇ ਜਾਨਵਰ ਨੂੰ ਪਾ ਸਕਦੇ ਆ। ਤੇ ਰਿਜ਼ਲਟ ਵੀਰੇ ਇਹਦਾ ਐਂ ਆ ਕਿ ਮੰਨ ਲਾ ਵੀ ਮਹੀਨੇ 2 ਮਹੀਨਿਆਂ ਵਿੱਚ ਉਸ ਦਾ ਬਲੱਡ ਚੇਂਜ ਹੋ ਜਾਏਗਾ, ਜਾਨਵਰ ਦਾ ਤਸੀਰ ਬਦਲ ਜਾਵੇਗੀ। ਤੇ ਆਮ ਤੌਰ 'ਤੇ ਆਪਾਂ ਐਂ ਹੁੰਦਾ ਵੀਰੇ ਇੱਕੋ ਫੀਡ ਹੀ ਹੈ ਨਾ 12 ਮਹੀਨੇ 30 ਦਿਨ ਪਾਈ ਜਾਂਦੇ ਆ। ਜਿਵੇਂ ਆਹ ਪੈਕਟ ਤੁਸੀਂ ਦੇਖ ਰਹੇ ਆਪਾਂ, ਤੁਸੀਂ ਇਹ ਚਲੋ ਤੁਸੀਂ ਜਦੋਂ ਮਰਜ਼ੀ ਪਾ ਸਕਦੇ ਆ, ਜੇ ਗਰਮੀ ਨਹੀਂ ਤਾਂ ਜ਼ਿਆਦਾ, ਜਾਣੀ ਆਹ 2-3 ਮਹੀਨੇ ਹੀ ਹੁੰਦੀ ਆ ਬਚਤ, ਊਂ ਤਾਂ ਚੱਲ ਇਹੀ ਪਾ ਸਕਦੇ, ਇਹ ਵੀ ਬਹੁਤ ਵਧੀਆ ਚੀਜ਼ ਆ। ਤੇ ਹਾਂਜੀ, ਇਸ ਨੂੰ ਮੰਗਵਾਉਣ ਦਾ ਤਰੀਕਾ ਆਹ ਵੀਡੀਓ ਦੇ ਵਿੱਚ ਲਿੰਕ ਵੀ ਦਿੱਤਾ ਜੀ ਆਪਣੇ ਲੋਪੋ ਵਾਲੇ ਭਰਾ ਸ਼ੌਂਕੀ ਸਰਦਾਰ ਦਾ, ਉਸ ਦੀ ਵੀਡੀਓ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ, ਉਸ ਵਿੱਚ ਵੀ ਦੱਸਿਆ ਹੋਇਆ ਹੈ। ਤੇ ਬਾਕੀ ਆਪਾਂ ਉਹ ਉੱਪਰ ਫੋਟੋ ਲਗਾ ਦਿੰਦੇ ਹਾਂ ਜੀ। ਤੇ ਇਸ ਨੂੰ ਤੁਸੀਂ ਇਹ ਵੀ ਤੁਸੀਂ ਆਪਣੇ ਸ਼ਹਿਰ ਵਿੱਚ ਦਿਖਾ ਕੇ ਖਰੀਦ ਸਕਦੇ ਆ। ਤੇ ਬਸ ਇਹਦੇ ਨਾਲ ਹੀ ਆਪਾਂ ਆਹ ਕਰਦੇ ਹਾਂ ਵੀਡੀਓ ਖਤਮ। ਸਤਿ ਸ੍ਰੀ ਅਕਾਲ ਜੀ, ਧੰਨਵਾਦ।